ਇਹ ਮੰਗਾਂ ਵੀ ਮੰਨਣਗੇ, ਇਹਨਾਂ ਦੀ ਹਿੱਕ ਤੇ ਗੋਡਾ ਧਰ ਕੇ ਮੰਗਾਂ ਮਨਵਾਵਾਂਗੇ। ਸਾਡੀਆਂ ਜਥੇਬੰਦੀਆਂ ਦਾ ਇੱਕ ਸੰਦੇਸ਼ ਸਾਨੂੰ ਇੱਕ ਹੁਕਮ ਹੀ ਵਾਧੂ ਹੈ। ਜੋ ਉਹਨਾਂ ਨੇ ਐਲਾਨ ਕਰਤਾ ਵੀ ਆਪਣੇ ਅੱਗੇ ਵਧਣਾ, ਤਾਂ ਇਹ ਤਾਂ ਸਾਡੇ ਮੂਹਰੇ ਬੈਰੀਕੇਡ ਵਗੈਰਾ ਕੁਝ ਨਹੀਂ ਇਹਨਾਂ ਦੇ। ਮੋਦੀ ਦੀ ਗੰਦੀ ਸਰਕਾਰ ਆ, ਘਟੀਆ, ਉਹ ਇੰਨਾ ਅਤਿਆਚਾਰ ਕਰ ਰਹੀ ਹੈ, ਮੰਨ ਲਓ ਵੀ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ।
ਤੁਸੀਂ ਕਹਿੰਦੇ ਹੋ ਅਤਿਆਚਾਰ ਕਰ ਰਹੇ ਨੇ, ਉਹ ਕਹਿੰਦੇ ਜੀ ਅਸੀਂ ਕਿਸਾਨ ਨਿਧੀ ਯੋਜਨਾ ਹੈ ਜਿਹੜੀ ਕਿਸਾਨਾਂ ਨੂੰ ਉਹ ਦੇ ਰਹੇ ਆ, ਆਮਦਨ ਦੁੱਗਣੀ ਕਰਨ ਦੀਆਂ ਗੱਲਾਂ ਕਰ ਰਹੇ ਨੇ।
4 ਦਿਨਾਂ ਤੋਂ ਜਿਹੜੀ ਬੰਬਾਰੀ ਕਰ ਰਹੀ ਆ, ਕੀ ਇਸ ਬੰਨੇ ਜਿਹੜਾ ਇਹ ਕੋਈ ਬਾਰਡਰ ਲੱਗ ਗਿਆ, ਇਹ ਖੁਦ ਹੀ ਇਸ ਤਰ੍ਹਾਂ ਸ਼ੋਅ ਕਰ ਰਹੇ ਕਿ ਜਿੱਦਾਂ ਇਹ ਦੂਜਾ ਮੁਲਕ ਹੁੰਦਾ ਏ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰੋ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰੋ।
ਹੋਈ ਨਹੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਈ ਨਹੀਂ, ਉਹਨਾਂ ਨੇ ਤਾਂ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਦੇ ਕੇ ਨਵਾਜਿਆ ਹੈ narendra modi ਨੇ।
ਅਸੀਂ ਰੇਲਵੇ ਪੁਲਿਸ ਨੂੰ ਸਪੈਸ਼ਲ ਬੋਲ ਕੇ ਜਿਨ੍ਹਾਂ ਕੋਲ ਕੋਈ ਝੰਡਾ ਹੁੰਦਾ ਏ ਜਾਂ ਕਿਸਾਨ ਮਜ਼ਦੂਰ ਟੈਪ ਲੱਗਦਾ ਏ ਕਿ ਧਰਨੇ ਜਾ ਰਿਹਾ ਏ, ਉਹਨਾਂ ਨੂੰ ਬੜੀ ਸਖਤੀ ਦੇ ਨਾਲ ਗ੍ਰਿਫਤਾਰ ਕੀਤਾ ਜਾਂਦਾ, ਰੇਲਾਂ ਤੋਂ ਵੀ ਰੋਕਿਆ ਜਾ।
ਰੇਲਾਂ 'ਚ ਵੀ ਰੋਕਿਆ ਜਾ ਰਿਹਾ ਹੈ। ਪਰ ਹਰਿਆਣੇ ਦੇ ਜਿਹੜੇ ਮੁੱਖ ਮੰਤਰੀ ਨੇ ਖੱਟੜ ਸਾਹਿਬ, ਉਹ ਤਾਂ ਕਹਿੰਦੇ ਨੇ ਕਿ ਇਹਨਾਂ ਦਾ ਜਾਣ ਦਾ ਤਰੀਕਾ ਗਲਤ ਹੈ, ਇਹ ਟਰਾਲੀਆਂ ਲਿਜਾਣੀਆਂ ਗਲਤ ਨੇ, ਜਿਹੜੀ ਪਬਲਿਕ ਟਰਾਂਸਪੋਰਟ ਆ ਉਹ 'ਚ ਜਾਣ, ਟ੍ਰੇਨਾਂ 'ਚ ਜਾਣ, ਬੱਸਾਂ 'ਚ ਜਾਣ, ਕੋਈ ਇਤਰਾਜ਼ ਨਹੀਂ।
ਅਗਰ ਉਹ ਅੰਦੋਲਨ ਦੇ ਵਿੱਚ ਕੋਈ ਸੇਵਾ ਕਰਦੀਆਂ ਵਾ ਤਾਂ ਉਹਨਾਂ ਨੂੰ ਬੜਾ ਤੰਗ ਪਰੇਸ਼ਾਨ ਕੀਤਾ ਜਾਂਦਾ, ਉਹਨਾਂ ਦੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ। ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਆ, ਉਹਨਾਂ ਨੂੰ ਇਹ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਅਗਰ ਤੁਸੀਂ ਇਸ ਅੰਦੋਲਨ ਦੇ ਵਿੱਚ ਸੇਵਾ ਕਰੋਗੇ ਜਾਂ ਆਪਣਾ ਯੋਗਦਾਨ ਪਾਓਗੇ ਇਸ ਤਰ੍ਹਾਂ ਦਾ ਦਵਾਈਆਂ ਦਾ, ਚਸ਼ਮਿਆਂ ਦਾ, ਹੋਰ ਕੋਈ ਲੰਗਰ ਪਾਣੀ ਦਾ, ਤੇ ਤੁਹਾਨੂੰ ਭਾਰਤ ਦੇ ਵਿੱਚ ਨੋ ਐਂਟਰੀ ਕੀਤੀ ਜਾਊਗੀ।
ਜਿੱਥੇ ਬੀਬੀਆਂ ਨੇ ਉੱਥੇ ਸਾਡੇ ਨੌਜਵਾਨ ਵੀ ਇੱਥੇ ਪਹੁੰਚੇ ਨੇ, ਕਿਸਾਨ ਵੀ ਇੱਥੇ ਪਹੁੰਚੇ ਨੇ, ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਬਲਜੀਤ ਸਿੰਘ, ਇਕਾਈ ਪ੍ਰਧਾਨ, ਪਿੰਡ ਤੋਗਾਵਾਲ, ਜ਼ਿਲ੍ਹਾ ਸੰਗਰੂਰ।
ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਸਿਸਟਮ ਨੂੰ? ਸਰਕਾਰ ਨੇ ਤਾਂ ਰੋਕਾਂ ਬੜੀਆਂ ਤਕੜੀਆਂ ਲਗਾਤੀਆਂ ਨੇ, ਕਹਿੰਦੇ ਅੱਗੇ ਨਹੀਂ ਵਧਣ ਦੇਣਾ, ਅੱਗੇ ਵੀ ਪ੍ਰਬੰਧ ਕਰ ਰਹੀ ਆ, ਪਰ ਕਿਸਾਨ ਨੇ ਜਿਹੜੇ ਉਹ ਕਹਿੰਦੇ ਨੇ ਹੱਕੀ ਮੰਗਾਂ ਮਨਵਾ ਕੇ ਜਾਣੀਆਂ ਨੇ। ਕਿਸ ਤਰ੍ਹਾਂ ਮੰਨਣਗੇ ਜੀ ਇਹ, ਕਿਸ ਤਰ੍ਹਾਂ ਦਾ ਸਿਸਟਮ ਆ ਚੱਲ ਰਿਹਾ?
ਇਹ ਮੰਗਾਂ ਵੀ ਮੰਨਣਗੇ, ਇਹਨਾਂ ਦੀ ਹਿੱਕ ਤੇ ਗੋਡਾ ਧਰ ਕੇ ਮੰਗਾਂ ਮਨਵਾਵਾਂਗੇ।
ਹੂੰ ਹੂੰ
ਇਹ ਤਾਂ ਕੁਛ ਵੀ ਨਹੀਂ। ਸਾਡੀਆਂ ਜਥੇਬੰਦੀਆਂ ਦਾ ਇੱਕ ਸੰਦੇਸ਼ ਸਾਨੂੰ ਇੱਕ ਹੁਕਮ ਹੀ ਵਾਧੂ ਹੈ।
ਹੂੰ
ਜੋ ਉਹਨਾਂ ਨੇ ਐਲਾਨ ਕਰਤਾ ਵੀ ਆਪਣੇ ਅੱਗੇ ਵਧਣਾ, ਤਾਂ ਇਹ ਤਾਂ ਸਾਡੇ ਮੂਹਰੇ ਬੈਰੀਕੇਡ ਵਗੈਰਾ ਕੁਛ ਨਹੀਂ ਇਹਨਾਂ ਦੇ, ਕੋਈ ਫੌਜ ਨਹੀਂ ਕਰਦੀ। ਸਾਡੇ ਜਵਾਨ ਸ਼ਹਾਦਤਾਂ ਪਾਉਂਦੇ, ਬਾਰਡਰਾਂ ਦੇ ਰਾਖੀਆਂ ਕਰਦੇ ਨੇ, ਅਸੀਂ ਉੱਥੇ ਨਹੀਂ ਚਿਪਦੇ। ਸਭ ਤੋਂ ਵੱਧ
ਨਹੀਂ, ਤੁਸੀਂ ਕਿਹਾ ਕਿ ਸਾਡੇ ਆਗੂ ਜੇ ਸਾਨੂੰ ਇੱਕ ਹੁਕਮ ਕਰ ਦੇਣ, ਹਾਲੇ ਆਗੂਆਂ ਨੇ ਹੁਕਮ ਕਰਿਆ ਨਹੀਂ ਜੀ।
ਨਹੀਂ ਕੀਤਾ ਨਹੀਂ, ਹਜੇ ਮੀਟਿੰਗਾਂ ਦੇ ਦੌਰ ਚੱਲਦੇ ਨੇ, ਸਾਨੂੰ ਆਗੂ ਸਾਡੇ ਰੋਕ ਰਹੇ ਨੇ। ਫਿਰ ਵੀ ਉਹ ਸਾਡੇ ਭਾਰਤ ਸਰਕਾਰ ਅਤਿਆਚਾਰ ਕਰਦੀ ਆ ਰਹੀ ਹੈ। ਮੋਦੀ ਦੀ ਗੰਦੀ ਸਰਕਾਰ ਆ, ਘਟੀਆ, ਉਹ ਇੰਨਾ ਅਤਿਆਚਾਰ ਕਰ ਰਹੀ ਹੈ, ਮੰਨ ਲਓ ਵੀ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ।
ਤੁਸੀਂ ਕਹਿੰਦੇ ਹੋ ਅਤਿਆਚਾਰ ਕਰ ਰਹੇ ਨੇ, ਉਹ ਕਹਿੰਦੇ ਜੀ ਅਸੀਂ ਕਿਸਾਨ ਨਿਧੀ ਯੋਜਨਾ ਹੈ ਜਿਹੜੀ ਕਿਸਾਨਾਂ ਨੂੰ ਉਹ ਦੇ ਰਹੇ ਆ, ਆਮਦਨ ਦੁੱਗਣੀ ਕਰਨ ਦੀਆਂ ਗੱਲਾਂ ਕਰ ਰਹੇ ਨੇ। ਤੁਸੀਂ ਕਹਿੰਦੇ ਹੋ ਕਿ ਸਾਡੇ ਤੇ ਅਤਿਆਚਾਰ ਹੋ ਰਿਹਾ ਹੈ, ਉਹ ਤਾਂ ਕਹਿੰਦੇ ਨੇ ਜਿਹੜੇ ਲੋਕ ਆਏ ਨੇ ਇਹਨਾਂ ਦੀਆਂ ਜਿਹੜੀਆਂ ਸੋਚਾਂ ਨੇ ਉਹ ਸਹੀ ਨਹੀਂ ਹੈਗੀਆਂ, ਇਹਨਾਂ ਦੇ ਰਵੱਈਏ ਠੀਕ ਨਹੀਂ ਹੈਗੇ, ਤਾਂ ਇੱਥੇ ਰੋਕੇ ਨੇ, ਇਦਾਂ ਕਹਿ ਰਹੀ ਹੈ ਸਰਕਾਰ।
ਇਹ ਬਿਲਕੁਲ ਸਰਕਾਰ ਦੀਆਂ ਮਤਲਬ ਕਿ ਲੋਕ ਮਾਰੂ ਨੀਤੀਆਂ ਨੇ।
ਹੂੰ
ਜੇਕਰ ਰਵੱਈਆ ਸਰਕਾਰ ਦਾ ਚੰਗਾ ਹੋਵੇ ਤਾਂ ਤੁਸੀਂ ਇਹ ਦੇਖੋ ਵੀ ਲੱਖਾਂ ਦੇ ਹਿਸਾਬ 'ਚ ਪਬਲਿਕ ਬੌਲੀ ਨਹੀਂ ਹੈਗੀ, ਮੋਦੀ ਜ਼ਿਆਦਾ ਸਿਆਣਾ ਨਹੀਂ।
ਹੂੰ
ਜੇ ਜਾਨ ਲੁੱਚਾਂ ਦੀ ਹੋਵੇ, ਜਾਨੀ ਕਦੇ ਵੀ ਭਲਾ ਮਾਨਸ ਨਹੀਂ ਬਣ ਸਕਦਾ। ਉਹ ਸਾਡੇ ਹੀ ਨੇਤਾ ਹੈ, ਸਾਡੀ ਪ੍ਰਧਾਨ ਮੰਤਰੀ ਬਣਾਇਆ ਹੋਇਆ, ਪਰ ਉਹ ਗੰਦਾ ਹੈ, ਇੰਨਾ ਗਿਰਿਆ ਹੋਇਆ ਹੈ, ਸਾਡੇ ਮਤਲਬ ਵੀ ਬਜ਼ੁਰਗਾਂ ਤੇ ਇੰਨਾ ਅੱਤਿਆਚਾਰ ਕਰਦਾ।
ਹੂੰ
ਹੁਣ ਮਤਲਬ ਵੀ ਅਥਰੂ ਗੈਸ ਦੇ ਗੋਲੇ ਸੱਟੇ ਨੇ, ਬਹੁਤ ਬਜ਼ੁਰਗਾਂ ਦੇ ਪੈਰ ਪੱਟੇ ਨੇ ਤੇ ਮਤਲਬ ਵੀ ਮੁੰਡਿਆਂ ਨੇ ਮਤਲਬ ਵੀ ਆਹ ਸਾਡੇ ਬੱਚਿਆਂ ਨੇ ਮਤਲਬ ਬਜਾਏ ਨੇ ਬੋਰੀਆਂ ਸੱਟ, ਤੇ ਸਾਡੇ ਨੌਜਵਾਨ ਵੱਧ ਚੜ੍ਹ ਕੇ ਖੁਸ਼ ਹੋ ਕੇ ਆਏ ਨੇ, ਆਪਦੇ ਹੱਕ ਲੈ ਕੇ ਜਾਣੇ ਨੇ।
ਜੀ ਜੀ, ਧੰਨਵਾਦ ਜੀ। ਹਾਂਜੀ, ਕੀ ਨਾਮ ਹੈ ਜੀ? ਤੁਸੀਂ ਇਹ ਕਿੱਦਾਂ ਐਨਕਾਂ ਲਗਾਈ?
ਹਾਂਜੀ, ਇਹ ਜੀ ਮੇਰਾ ਨਾਂ ਜੀ ਨਿਰਮਲ ਸਿੰਘ ਹੈ, ਡਿਸਟ੍ਰਿਕਟ ਅੰਮ੍ਰਿਤਸਰ ਤੋਂ। ਦੇਖੋ, ਮੈਂ ਜੋ ਇਹ ਮੋਦੀ ਸਰਕਾਰ ਵਾ ਇਹਨੂੰ ਬੋਲਣਾ ਚਾਹੁੰਦਾ ਵੀ 3-4 ਦਿਨਾਂ ਤੋਂ ਜਿਹੜੀ ਬੰਬਾਰੀ ਕਰ ਰਹੀ ਆ, ਕੀ ਇਸ ਬੰਨੇ ਜਿਹੜਾ ਇਹ ਕੋਈ ਬਾਰਡਰ ਲੱਗ ਗਿਆ, ਇਹ ਖੁਦ ਹੀ ਇਸ ਤਰ੍ਹਾਂ ਸ਼ੋਅ ਕਰ ਰਹੇ ਕਿ ਜਿੱਦਾਂ ਇਹ ਦੂਜਾ ਮੁਲਕ ਹੁੰਦਾ ਏ। ਅਸੀਂ ਤੇ ਆਪਣੀ ਜਿਹੜੀ ਆ MSP ਦਾ ਗਰੰਟੀ ਕਾਨੂੰਨ ਲੈਣ ਆਏ ਆ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰੋ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰੋ।
ਹੋਈ ਨਹੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਈ ਨਹੀਂ, ਉਹਨਾਂ ਨੇ ਤਾਂ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਦੇ ਕੇ ਨਵਾਜਿਆ narendra modi ਨੇ।
ਅਸੀਂ ਲੇਕਿਨ ਉਹਨਾਂ ਦੇ ਕਾਨੂੰਨ ਕੋਈ ਲਾਗੂ ਨਹੀਂ ਨਾ ਹੋ ਰਹੇ। ਉਹ ਕਾਨੂੰਨ ਬੜੇ ਸਾਡੇ ਕਿਸਾਨਾਂ ਮਜ਼ਦੂਰਾਂ ਦੇਸ਼ ਦੇ ਬੜੇ ਹਿੱਤ ਦੇ ਵਿੱਚ ਸੀ। ਸਾਡੇ ਕਿਸਾਨਾਂ ਦਾ ਦੇਖੋ ਕਰਜ਼ਾ ਏ ਜੋ, ਉਹ ਵੀ ਬਹੁਤ ਕਿਸਾਨਾਂ ਮਜ਼ਦੂਰਾਂ ਤੇ ਚੜਿਆ ਪਿਆ। ਅੰਬਾਨੀਆਂ ਅਡਾਨੀਆਂ ਕੋਆਪਰੇਟ ਘਰਾਣਿਆਂ ਦੀ ਇਹ ਸਰਕਾਰ ਆ, EVM ਨਾਲ ਇਹ ਬਣੀ ਸਰਕਾਰ ਆ। ਇਹ EVM ਦੀ ਬਣੀ ਸਰਕਾਰ ਕੋਆਪਰੇਟ ਘਰਾਣਿਆਂ ਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਕਰਜ਼ਾ ਵਾ ਇਹ ਮਾਫ ਕਰ ਦਿੰਦੀ ਆ, ਪਰ ਕਿਸਾਨਾਂ ਮਜ਼ਦੂਰਾਂ ਦਾ ਥੋੜਾ ਵੀ ਕਰਜ਼ਾ ਜਿਹੜਾ ਮਾਫ ਨਹੀਂ ਕੀਤਾ ਜਾਂਦਾ। ਦੇਖੋ, ਅੱਜ ਇਹ ਅੰਦੋਲਨ ਇਕੱਲੇ ਪੰਜਾਬ ਦਾ ਨਹੀਂ ਏ, ਹਰਿਆਣਾ, ਯੂਪੀ, ਰਾਜਸਥਾਨ, ਕੇਰਲਾ ਤੋਂ ਲੈ ਕੇ ਕਸ਼ਮੀਰ ਤੱਕ ਦੇ ਕਿਸਾਨਾਂ ਮਜ਼ਦੂਰਾਂ ਦਾ ਇਹ ਜਿਹੜਾ ਵਾ ਅੰਦੋਲਨ ਆ। ਅਸੀਂ ਤੁਹਾਡੇ ਚੈਨਲ ਰਾਹੀਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਖਬਰ ਨੂੰ ਦੇਸ਼ ਭਰ ਦੇ ਵਿੱਚ ਪਹੁੰਚਾਇਆ ਜਾਵੇ, ਤਾਂ ਕਿ ਦੇਸ਼ ਭਰ ਦੇ ਕਿਸਾਨ ਮਜ਼ਦੂਰ ਇਹਨਾਂ ਦੇ ਖਿਲਾਫ, BJP ਸਰਕਾਰ ਦੇ ਖਿਲਾਫ ਲੋਕ ਮਾਰੂ ਨੀਤੀਆਂ ਜਿਹੜੀਆਂ ਇਹਨਾਂ ਦੀਆਂ ਲੈ ਕੇ ਆ ਰਹੇ ਨੇ, ਕੋਆਪਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਕਾਨੂੰਨ ਲੈ ਕੇ ਆ ਰਹੇ ਨੇ, ਉਹਨਾਂ ਨੂੰ ਬੰਦ ਕਰਨ। ਦੇਖੋ, ਅੱਜ ਤੁਸੀਂ ਦੇਖ ਲਓ ਬਿਹਾਰ ਤੋਂ, ਯੂਪੀ ਤੋਂ, ਹਰਿਆਣੇ ਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਆ ਜਿਹੜੇ ਪ੍ਰੋਟੈਕਟ ਕਰਨਾ ਚਾਹੁੰਦੇ ਆ, ਪਰ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਆ। 6 ਤੋਂ 7 ਹਜ਼ਾਰ ਤੱਕ ਕਿਸਾਨ ਹਰਿਆਣੇ ਦੇ ਵਿੱਚ ਵਾ ਜਿਹੜੇ ਗ੍ਰਿਫਤਾਰ ਕਰਕੇ ਨਜ਼ਰਬੰਦ ਕਰ ਲਿਆ। ਸਾਡੇ ਬਿਹਾਰ, ਕੇਰਲਾ, ਮਦਰਾਸ, ਉੱਤਰਾਖੰਡ ਤੋਂ ਵੀ ਜਿਹੜੇ ਕਿਸਾਨ ਆ ਉਹ ਬਹੁਤ ਸਾਰੇ ਇੱਥੇ ਅੰਦੋਲਨ ਦੇ ਵਿੱਚ ਜਿਹੜੇ ਆ ਰਹੇ ਨੇ, ਉਹ ਜਿਹੜੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਰਿਹਾ ਆ, ਰੇਲਵੇ ਪੁਲਿਸ ਨੂੰ ਸਪੈਸ਼ਲ ਬੋਲ ਕੇ ਜਿਨ੍ਹਾਂ ਕੋਲ ਕੋਈ ਝੰਡਾ ਹੁੰਦਾ ਏ ਜਾਂ ਕਿਸਾਨ ਮਜ਼ਦੂਰ ਟੈਪ ਲੱਗਦਾ ਏ ਕਿ ਧਰਨੇ ਜਾ ਰਿਹਾ ਏ, ਉਹਨਾਂ ਨੂੰ ਬੜੀ ਸਖਤੀ ਦੇ ਨਾਲ ਗ੍ਰਿਫਤਾਰ ਕੀਤਾ ਜਾਂਦਾ ਏ, ਰੇਲਾਂ ਤੋਂ ਵੀ ਰੋਕਿਆ ਜਾ ਰਿਹਾ ਜੀ।
ਰੇਲਾਂ 'ਚ ਵੀ ਰੋਕਿਆ ਜਾ ਰਿਹਾ ਹੈ, ਪਰ ਇੱਥੇ ਹਰਿਆਣੇ ਦੇ ਜਿਹੜੇ ਮੁੱਖ ਮੰਤਰੀ ਨੇ ਖੱਟੜ ਸਾਹਿਬ, ਉਹ ਤਾਂ ਕਹਿੰਦੇ ਨੇ ਕਿ ਇਹਨਾਂ ਦਾ ਜਾਣ ਦਾ ਤਰੀਕਾ ਗਲਤ ਹੈ, ਇਹ ਟਰਾਲੀਆਂ ਲਿਜਾਣੀਆਂ ਗਲਤ ਨੇ, ਜਿਹੜੀ ਪਬਲਿਕ ਟਰਾਂਸਪੋਰਟ ਆ ਉਹ 'ਚ ਜਾਣ, ਟ੍ਰੇਨਾਂ 'ਚ ਜਾਣ, ਬੱਸਾਂ 'ਚ ਜਾਣ, ਕੋਈ ਇਤਰਾਜ਼ ਨਹੀਂ। ਉਹ ਤਾਂ ਇਹ ਬਿਆਨ ਦੇ ਰਹੇ ਨੇ।
ਚਲੋ ਜੀ, ਤੁਹਾਡੇ ਗੱਲ ਦਾ ਇਹੀ ਜਵਾਬ ਦਿੰਨੇ ਆ ਕਿ ਖੱਟੜ ਸਾਹਿਬ ਦੱਸਦੇ ਕਿ ਅਸੀਂ ਕਿੱਦਾਂ ਆਈਏ, ਅਸੀਂ ਲੇਟ ਲੇਟ ਕੇ ਆਈਏ ਜਾਂ ਕਿੱਦਾਂ ਆਈਏ। ਟਰਾਲੀਆਂ ਟਰੈਕਟਰ ਜਿਹੜੇ ਆ ਸਾਡਾ ਉਹ ਘਰ ਆ, ਕਿਸਾਨ ਦਾ ਜਿਹੜਾ ਵਾ ਉਹ ਇੱਕ ਕਮਰਾ ਆ, ਉਹ ਇੱਕ ਉਹਦਾ ਅੰਨ ਦੇਣ ਵਾਲਾ ਇੱਕ ਸਾਧਨ ਆ। ਉਹੀ ਸਾਧਨ ਸਾਡੇ ਕੋਲ ਸੀਗੇ, ਉਹੀ ਲੈ ਕੇ ਚੱਲੇ। ਸਾਡੇ ਕੋਲ ਕੋਈ ਜਹਾਜ਼, ਗੱਡੀਆਂ, ਹੋਰ ਕੋਈ ਸਾਧਨ ਇਹਨਾਂ ਹੈ ਨਹੀਂ। ਜਿਹੜਾ ਸਾਧਨ ਹੈ ਅਸੀਂ ਉਹੀ ਲੈ ਕੇ ਜਾ ਰਹੇ ਹਾਂ।
ਇਹ ਜਿਹੜੀ ਸਰਕਾਰ ਵਾ ਲਗਾਤਾਰ ਸਾਡੇ ਤੇ ਜ਼ੁਲਮ ਕਰ ਰਹੀ ਆ। 4-5 ਦਿਨ ਤੋਂ ਦੇਖ ਲਓ ਤੁਸੀਂ, ਇੱਥੇ ਬੰਬਾਰੀ ਇਸ ਤਰ੍ਹਾਂ ਕੀਤੀ ਜਾ ਰਹੀ ਜਿੱਦਾਂ ਕਿਸੇ ਦੂਜੇ ਮੁਲਕ ਦੇ ਨਾਲ ਜਿਹੜਾ ਵਾ ਇਹ ਮੁਕਾਬਲਾ ਹੋਵੇ। ਇਸ ਤਰ੍ਹਾਂ ਦਾ ਸਾਡਾ ਜਿਹੜਾ ਵਾ 150 ਤੋਂ 200 ਤੱਕ ਨੌਜਵਾਨ ਜਿਹੜਾ ਇੱਥੇ ਫੱਟੜ ਹੋਇਆ ਵਾ, ਕਿਸਾਨ ਦੀ ਮੌਤ ਵੀ ਹੋਈ ਆ। ਬਹੁਤ ਸਾਰਿਆਂ ਨੂੰ ਇੱਥੇ ਅੱਖਾਂ ਦੇ ਵਿੱਚ ਜਿਹੜੀਆਂ ਚੋਟਾਂ ਲੱਗੀਆਂ। ਦੇਖੋ, ਮੈਂ ਵੀ ਚਸ਼ਮਾ ਲਾ ਕੇ ਅੱਗੇ ਡਿਊਟੀ ਕਰ ਰਿਹਾ।
ਇਹ ਚਸ਼ਮਿਆਂ ਦੀ ਇੱਥੇ ਕੋਈ ਸੇਵਾ ਕੀਤੀ ਜਾ ਰਹੀ ਹੈ ਕੋਈ?
ਅਸੀਂ ਜਿਹੜਾ ਵਾ ਸੇਵਾ ਬਹੁਤ ਸੰਸਥਾ ਹੈ, ਖਾਲਸਾ ਐਡ ਵਾਲਿਆਂ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ, ਜਾਂ ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਬੜਾ ਲੰਗਰ ਲੈ ਕੇ ਆ ਰਹੇ ਆ, ਉਹਨਾਂ ਦਾ ਬੜਾ ਧੰਨਵਾਦ ਕਰ ਰਹੇ ਆ। ਪਰ ਸਰਕਾਰ ਉਹਨਾਂ ਨੂੰ ਵੀ ਬੜਾ ਤੰਗ ਪਰੇਸ਼ਾਨ ਕਰਦੀ ਆ। ਜਿੰਨੀਆਂ ਵੀ ਇੱਥੇ ਸੰਸਥਾਵਾਂ ਅਗਰ ਉਹ ਅੰਦੋਲਨ ਦੇ ਵਿੱਚ ਕੋਈ ਸੇਵਾ ਕਰਦੀਆਂ ਵਾ ਤਾਂ ਉਹਨਾਂ ਨੂੰ ਬੜਾ ਤੰਗ ਪਰੇਸ਼ਾਨ ਕੀਤਾ ਜਾਂਦਾ, ਉਹਨਾਂ ਦੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ। ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਆ, ਉਹਨਾਂ ਨੂੰ ਇਹ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਅਗਰ ਤੁਸੀਂ ਇਸ ਅੰਦੋਲਨ ਦੇ ਵਿੱਚ ਸੇਵਾ ਕਰੋਗੇ ਜਾਂ ਆਪਣਾ ਯੋਗਦਾਨ ਪਾਓਗੇ ਇਸ ਤਰ੍ਹਾਂ ਦਾ ਦਵਾਈਆਂ ਦਾ, ਚਸ਼ਮਿਆਂ ਦਾ, ਹੋਰ ਕੋਈ ਲੰਗਰ ਪਾਣੀ ਦਾ, ਤੇ ਤੁਹਾਨੂੰ ਭਾਰਤ ਦੇ ਵਿੱਚ ਨੋ ਐਂਟਰੀ ਕੀਤੀ ਜਾਊਗੀ। ਇਸ ਤਰ੍ਹਾਂ ਦੇ ਕੰਮ ਵੀ ਜਿਹੜੀ ਇਹ ਭਾਰਤ ਸਰਕਾਰ ਵਾ ਕਰ ਰਹੀ ਆ।
ਉਹ ਤਾਂ ਕਹਿੰਦੇ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਰਹੇ ਆ, ਤੁਸੀਂ ਕਹਿੰਦੇ ਹੋ ਕਿ ਉਹ ਧਮਕੀਆਂ ਦੇ ਰਹੀ ਆ, ਲੋਕਾਂ ਨੂੰ ਡਰਾ ਰਹੀ ਆ। ਉਹ ਕਹਿ ਰਹੇ ਨੇ ਡਿਜੀਟਲ ਇੰਡੀਆ ਬਣ ਗਿਆ, ਕਰ ਰਿਹਾ ਭਾਰਤ ਤਰੱਕੀ।
ਦੇਖੋ, ਅਗਰ ਤਰੱਕੀ ਕਰ ਰਿਹਾ ਹੋਵੇ ਦੇਸ਼, ਅਗਰ ਤਰੱਕੀ ਤੇ ਇਹਨਾਂ ਦਾ ਕੋਈ ਸਿਰ ਨਹੀਂ ਪਾਇਆ ਕਿ ਇਹ ਲੋਕ ਆ ਕੇ ਬਾਰਡਰਾਂ ਦੇ ਉੱਤੇ ਬੈਠੇ ਨੇ। ਇਸ ਟਾਈਮ ਦੇਖੋ, ਯੂਪੀ, ਨੋਇਡਾ, ਬਿਹਾਰ ਤੋਂ ਵੀ ਬਹੁਤ ਸਾਰੇ ਕਿਸਾਨ ਆ ਕੇ ਉੱਥੇ ਧਰਨਾ ਲਾਈ ਬੈਠੇ ਨੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੈੱਟ ਖੋਲ ਕੇ ਵੇਖ ਲਓ, ਇੱਕ ਇੱਕ ਬੱਚਾ ਬੱਚਾ ਕਿਸਾਨਾਂ ਦੇ ਹੱਕ ਵਿੱਚ ਬੋਲ ਰਿਹਾ, ਇਹਨਾਂ ਸਰਕਾਰਾਂ ਦੇ ਖਿਲਾਫ ਬੋਲ ਰਿਹਾ। ਅਗਰ ਸਾਡੇ ਬੜੇ ਹੱਕਾਂ ਦੇ ਵਿੱਚ ਰਹਿੰਦੇ, ਇਹਨਾਂ ਨੇ ਵਾਅਦਾ ਕੀਤਾ ਹੈ ਐਮਐਸਪੀ ਗਰੰਟੀ ਕਾਨੂੰਨ ਦਾ, ਸਵਾਮੀਨਾਥਨ ਕਮਿਸ਼ਨ ਰਿਪੋਰਟ ਨੂੰ ਕਹਿੰਦੇ ਲਾਗੂ ਕਰਾਂਗੇ, WTO ਦੇ ਮੁਤਾਬਕ ਇਹ ਬਾਹਰੋਂ ਜਿਹੜੀਆਂ ਫਸਲਾਂ ਇੰਪੋਰਟ ਡਿਊਟੀ ਉਹਨਾਂ ਦੇ ਉੱਤੋਂ ਕੱਟੀ ਗਈ ਆ, ਉਸ ਇੰਪੋਰਟ ਡਿਊਟੀ ਨੂੰ ਵਧਾ ਕੇ ਬਾਹਰ ਦੀਆਂ ਫਸਲਾਂ ਨੂੰ ਇੱਥੋਂ ਲਿਆਉਣ ਤੋਂ ਬੰਦ ਕੀਤਾ ਜਾਵੇ ਤਾਂ ਕਿ ਕਿਸਾਨ ਮਜ਼ਦੂਰ ਨੂੰ ਇੱਥੇ ਸਹੀ ਹੱਕ ਮਿਲ ਸਕਣ।
ਬਹੁਤ ਸਾਰੇ ਲੋਕਾਂ ਨੇ ਕਹਿਣਾ ਕਿ ਵੀਰ ਬੋਲਦਾ ਬਹੁਤ ਆ, ਜਿੰਨਾ ਬੋਲਦਾ ਓਨਾ ਹੀ ਐਕਟਿਵ ਆ, ਝੰਡੇ ਵੀ ਦੋ ਦੋ ਲਈ ਫਿਰਦਾ ਇੱਕ ਹੱਥ 'ਚ।
ਝੰਡਾ ਜੀ, ਅੱਗੇ ਮੇਰੇ ਵੀਰ ਦੀ ਇੱਕ ਡਿਊਟੀ ਲਾਈ ਸੀ, ਉਹ ਲੰਗਰ ਛਕਣ ਚਲ ਗਿਆ। ਇਸੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਧੇਰ ਵਾਲੀ ਦਾ ਅਸੀਂ ਕਾਫੀ ਨੌਜਵਾਨ ਪਿੰਡਾਂ ਤੋਂ ਆਏ ਹੋਏ ਆ, ਸੋ ਮੈਂ ਦੋ ਪਕੜੇ ਹੋਏ, ਇਹਦੀ ਕੋਈ ਹੋਰ ਨਹੀਂ ਗੱਲ ਹੈਗੀ ਜੀ।
2020-21 में जब आंदोलन खत्म हुआ था, इन्होंने किसानों को जब ये आंदोलन खत्म करवाया था, ये बोला था कि एमएसपी पे कानून बनाएंगे, स्वामीनाथन रिपोर्ट लागू करेंगे। फिर इन्होंने क्या बोला कि एमएसपी पे हम कमेटी बना देते हैं। अपना 2 साल वो कमेटी बनी रही, ना तो उसने आज तक कोई मीटिंग करी कमेटी ने, कुछ नहीं उसने किया। अब ये 3 बारी की बात हो चुकी है, संडे को फिर आएंगे, फिर कमेटी का ही ਰੌਲਾ ਪਾਣਾ, इन्होंने कुछ नहीं करना। और दूसरी बात, अगर ये कहते हैं कि अगर हम एमएसपी पे कानून बनाते हैं तो 1700 करोड़ रुपए का बोझ पड़ेगा। जो जी न्यूज़ का मालिक है सुभाष चंद्रा, उसका 8600 करोड़ रुपए का कर्ज था, जो मोदी जी ने 1500 करोड़ रुपए भरवा के उसका माफ कर दिया।
माफ कर दिया।
किया है ना। अगर उसका इतना कर्जा माफ कर सकते हैं तो क्या किसानों को एमएसपी दे नहीं सकते क्या? 1700 करोड़ रुपए तो है सिर्फ। ये क्या है, ये अडानी अंबानी को फायदा पहुंचाना चाहते हैं, बड़े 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 घरानों को। किसान को तो ये कहते हैं भी नीचे रहे, किसान ऊपर ना बढ़ सके। और दूसरी बात, दूसरी बात, किसानों की मक्की 12 रुपए किलो, वो भी खरीदता नहीं कोई।
हाँ, बताओ।
वही मक्की जब पतंजलि में चली जाती है, वो 44 रुपये किलो हो जाती है, 4 गुना रेट बढ़ जाता है उसका। ऐसा ये क्यों है? ये यही चाहते हैं कि जो किसानों की फसल है सारी बड़े बड़े घरानों के पास चली जाए, वो अपनी मर्जी से फिर जनता में जो रेट बेचना चाहे वो बेच सकते हैं।
ਤੁਸੀਂ ਕਹਿ ਰਹੇ ਹੋ ਕਿ ਇਹ ਕਿਸਾਨਾਂ ਨੂੰ ਕੁਝ ਨਹੀਂ ਦੇ ਕੇ ਰਾਜੀ, ਫਿਰ ਵੋਟ ਤਾਂ ਇਹਨਾਂ ਲੋਕਾਂ ਤੋਂ ਹੀ ਲੈਣੀ ਆ, ਪਬਲਿਕ ਤੋਂ। ਅਡਾਨੀ ਅੰਬਾਨੀ ਦੀ ਇਕੱਲੀ ਵੋਟ ਨਾਲ ਤਾਂ ਉਹ ਜਿੱਤ ਨਹੀਂ ਸਕਦਾ।
सर, वोट तो ये ईवीएम में गड़बड़ी करके जीत जाते हैं, इनको वोट डाल कौन रहा है? अभी आप पिछली 4 जगह इलेक्शन था, एग्जिट पोल में 3 जगह कांग्रेस को दे रहा था, वहाँ ऐसा उल्ट कर दिया, 3 जगह बीजेपी आ गई, 1 जगह कांग्रेस आई। ये सारे ईवीएम हैक करके जीत रहे हैं। अगर बैलेट पेपर पे करवा ले, ये एक जगह नहीं जीत सकता, एक जगह भी नहीं जीत सकता।
ਇਹ ਤਾਂ ਬੋਲ ਰਹੇ ਹੈ ਕਿ ਸਭ ਤੋਂ ਬੜਾ ਸੰਵਿਧਾਨ ਹੈ ਭਾਰਤ, ਦੁਨੀਆ ਦਾ ਸਭ ਤੋਂ ਵੱਡਾ ਸੰਵਿਧਾਨ ਆ। ਤੁਸੀਂ ਕਹਿ ਰਹੇ ਹੋ ਈਵੀਐਮ 'ਚ ਵੀ ਗੜਬੜ ਕੀਤੀ ਜਾਂਦੀ ਹੈ, ਫਿਰ ਸੰਵਿਧਾਨ ਕਿੱਥੇ ਜਾ ਰਿਹਾ ਉਹ?
ईवीएम हाँ हैक करते हैं। मैं संविधान का तो आप देख ही लो, जब वो कह नहीं रहे, मलिक जी का बयान आ रहा है कि अगर ये 2024 में बन गया दोबारा ज़िंदगी में कभी इलेक्शन नहीं होगा। वो सच बात कह रहा है, ऐसा ही होएगा। अगर ये दोबारा बन गया, ये इलेक्शन ही नहीं होने देगा कभी।
ਹੁਣ ਜੀ ਅੱਗੇ ਦਾ ਕੀ ਪ੍ਰੋਗਰਾਮ ਆ? ਕੱਲ ਪਰਸੋਂ ਦੀ ਫੇਰ ਮੀਟਿੰਗ ਹੈ ਤੇ ਨੌਜਵਾਨ ਨੇ ਜਿਹੜੇ ਉਹ ਉੱਥੇ ਖੜੇ ਨੇ, ਉਹ ਕਹਿ ਰਹੇ ਨੇ ਕਿ ਅੱਗੇ ਵਧਿਆ ਜਾਵੇ, ਆਗੂਆਂ ਦੀ ਆਗਿਆ ਦਾ ਇੰਤਜ਼ਾਰ ਕਰ ਰਹੇ ਨੇ।
जब तक हाँ जी, जब तक हमारे जो आगू हमें संदेश देंगे उसी पे चलेंगे, उससे पहले हम अब आगे नहीं जाएंगे।
ਅੱਗੇ ਕੀ ਸਿਸਟਮ ਹੋਊਗਾ?
परसों परसों का टाइम है, परसों के बाद आगे की रणनीति देखी जाएगी कि क्या करना है क्या नहीं करना।
ਜੀ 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 ਧੰਨਵਾਦ ਜੀ। ਇਹ ਸਨ ਨੌਜਵਾਨ ਜਿਹੜੇ ਇੱਥੇ ਪਹੁੰਚੇ ਨੇ, ਜਿੱਥੇ ਬਜ਼ੁਰਗ ਪਹੁੰਚ ਰਹੇ ਨੇ, ਨੌਜਵਾਨ ਵੀ ਸਾਥ ਦੇ ਰਹੇ ਨੇ। ਸੋ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਵੀ ਆਗੂ ਆਗਿਆ ਦੇਣਗੇ ਉਹਦੇ ਤੇ ਅਸੀਂ ਫੁੱਲ ਚੜਾਵਾਂਗੇ। ਸੋ ਆਗੂ ਕੀ ਆਗਿਆ ਦਿੰਦੇ ਨੇ ਮੀਟਿੰਗ ਤੋਂ ਬਾਅਦ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਵਾਣਾ ਦੇ ਨਾਲ ਮਨਵਿੰਦਰ ਸਿੰਘ ਟਵਾਣਾ, ਸ਼ੰਭੂ।